ਹੋ ਜ਼ਿੰਦਗੀ ਅਸੂਲਾਂ ਤੋਂ ਪਿਆਰੀ ਨਹੀਂਓ ਰੱਖਦੇ, ਦੋਗਲੇ ਬੰਦੇ ਨਾਲ ਕਦੇ ਯਾਰੀ ਨਹੀਂਓ ਰੱਖਦੇ, ਹੌਲੇ ਕਿਰਦਾਰ ਗੱਲਾਂ ਭਾਰੀ ਨਹੀਂਓ ਰੱਖਦੇ, ਨੀ ਲਾਇਲਟੀ ਬਲੱਡ 'ਚ ਸਮਾਈ ਹੋਈ ਆ ਗੋਰੀਏ।
ਵਾਹ।
ਹਾਂ, ਐਵੇਂ ਨਹੀਂਓ ਜੱਟ ਦੀ ਚੜ੍ਹਾਈ ਹੋਈ ਆ ਗੋਰੀਏ, ਨੀ ਆਨਾ ਆਨਾ ਦੁਨੀਆ ਮਨਾਈ ਹੋਈ ਆ ਗੋਰੀਏ, ਜਾਣਦਾ ਜਮਾਨਾ ਸਾਰਾ ਕਹਿੰਦਿਆਂ ਕਹਾਉਂਦਿਆਂ ਦੀ ਗੱਭਰੂ ਨੇ ਗੋਡਣੀ ਲਵਾਈ ਹੋਈ ਆ ਗੋਰੀਏ। ਐਵੇਂ ਨਾ ਜਾਣ ਟਰੱਕਾਂ ਨੂੰ, ਮਾਰੀ ਦੀ ਠੋਕਰ ਲੱਖਾਂ ਨੂੰ, ਖੇਤੀ ਅਤੇ ਡਰਾਈਵਰੀ ਸੂਟ ਕਰਦੀਆਂ ਜੱਟਾਂ ਨੂੰ, ਸਾਰੀ ਸਾਰੀ ਰਾਤ ਜਾਗਣਾ ਬਸ ਨਹੀਂ ਲਾਲਿਆਂ ਦੇ, ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਕਾਰ ਵਾਲੀਏ ਨਹੀਂ, ਉਦੋਂ ਉੱਤੇ ਹੁੰਦੇ ਪਏ ਟਰੱਕਾਂ ਵਾਲਿਆਂ ਦੇ। ਇਹ ਸੀਗਾ ਜੀ।
ਕਿਆ ਬਾਤ ਹੈ।
ਹਾਂ, ਹੋਰ ਮੈਂ ਬਈ ਇੱਕ ਗੋਰਾ ਚੱਕ ਵਾਲਾ ਬਾਈ ਵਾਸਤੇ ਤੇ ਦੁਰਗਾ ਰੰਗੀਲਾ ਜੀ, ਦਲਵਿੰਦਰ ਦਿਆਲਪੁਰੀ, ਭੁਪਿੰਦਰ ਗਿੱਲ, ਹਰਜਿੰਦਰ ਜੰਨਤ ਤੇ ਅਸ਼ੋਕ ਗਿੱਲ, ਇੱਕ ਵਾਰੀ ਅਫਸਾਨਾ ਖਾਨ ਦੀ ਭੈਣ ਰਜ਼ੀਆ ਸੁਲਤਾਨ, ਉਹਨਾਂ ਨੇ, ਬਾਕੀ ਹੋਰ ਵੀ ਨੇ ਨਵੇਂ ਮੁੰਡੇ, ਤੇ ਬਾਕੀ Ravinder Grewal ਬਾਈ ਨਾਲ ਤਾਂ ਆਪਾਂ ਪੱਕੇ ਹੀ ਆ ਬਹੁਤ ਟਾਈਮ ਤੋਂ, ਮੰਨ ਕੇ ਚੱਲ ਇਹਨਾਂ ਨਾਲ ਤਾਂ ਚੱਲੀ ਜਾਂਦਾ ਲਗਾ।
ਜੀ ਜੀ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ। ਅੱਜ ਦੇ ਪ੍ਰੋਗਰਾਮ 'ਚ ਗੱਲ ਕਰਾਂਗੇ ਜੀ ਆਪਾਂ ਐਂਟਰਟੇਨਮੈਂਟ ਇੰਡਸਟਰੀ ਦੀ, ਖਾਸ ਤੌਰ ਤੇ ਰਿਲੀਜ਼ ਹੋਣ ਵਾਲੀ ਫਿਲਮ ਦੀ। ਜੇਕਰ ਅਸੀਂ ਪੰਜਾਬੀ ਸਿਨੇਮਾ ਦੀ ਗੱਲ ਕਰਦੇ ਹਾਂ, ਪੰਜਾਬੀ ਸਿਨੇਮਾ ਦੇ ਵਿੱਚ ਇਸ ਸਾਲ ਆਪਾਂ ਲਗਭਗ ਸਾਰੇ ਹੀ ਜਿਹੜੇ ਨਵੇਂ ਅਦਾਕਾਰ ਨੇ, ਜਿਹੜੇ ਫਿਲਮ ਐਕਟਰਸ ਵੀ ਨੇ, ਸਿੰਗਰਸ ਵੀ ਨੇ ਪੰਜਾਬੀ ਦੇ, ਉਹਨਾਂ ਦੀਆਂ ਫਿਲਮਾਂ ਦੇਖੀਆਂ। ਤੇ ਹੁਣ ਲਾਸਟਲੀ ਬੱਬੂ ਮਾਨ ਦੀ ਸੁੱਚਾ ਸੂਰਮਾ ਹੈ ਜਿਹੜੀ, ਉਹ ਰਿਲੀਜ਼ ਹੋਈ। ਇਸ ਤੋਂ ਪਹਿਲਾਂ ਗਿੱਪੀ ਗਰੇਵਾਲ, ਦਲਜੀਤ ਦੋਸਾਂਝ, ਵੱਖ-ਵੱਖ ਜਿਹੜੇ ਸਿੰਗਰਸ ਵੀ ਨੇ ਤੇ ਅਦਾਕਾਰ ਵੀ ਨੇ, ਉਹਨਾਂ ਦੀਆਂ ਫਿਲਮਾਂ ਨੇ ਧਮਾਲ ਮਚਾਈ ਹੈ। ਤੇ ਉਸ ਤੋਂ ਬਾਅਦ ਅਮਰਿੰਦਰ ਗਿੱਲ ਦੀ ਮਿੱਤਰਾਂ ਦਾ ਚੱਲਿਆ ਟਰੱਕ ਹੈ ਜਿਹੜਾ, ਉਹ ਵੀ ਤੁਸੀਂ ਦੇਖੀ ਹੈ, ਖੂਬ ਪਸੰਦ ਕੀਤਾ। ਤੇ ਹੁਣ Ravinder Grewal ਆ ਰਹੇ ਨੇ ਜੀ, ਉਹਨਾਂ ਦੀ ਫਿਲਮ ਆ ਰਹੀ ਆ Blue van. ਕਿਸ ਤਰ੍ਹਾਂ ਦੀ ਪ੍ਰੋਡਕਸ਼ਨ ਹੈ, ਸਾਡੇ ਲਈ ਖਾਸ ਗੱਲ ਇਹ ਆ ਕਿ ਇਸ ਦੇ ਬਾਰੇ ਇਸ ਦਾ ਟਾਈਟਲ ਟਰੈਕ ਹੈ ਜਿਹੜਾ ਰਿਲੀਜ਼ ਹੋਣ ਸਾਰ ਸਾਡੇ ਇਲਾਕੇ 'ਚ ਇਹਦੀ ਚਰਚਾ ਹੋ ਗਈ ਹੈ, ਕਿਉਂਕਿ ਸਾਡੇ ਇਲਾਕੇ 'ਚ ਖਾਸ ਤੌਰ 'ਤੇ ਨਾ ਸਾਡਾ ਜਿਹੜਾ ਮਾਲੇਰਕੋਟਲਾ ਤੋਂ ਅਮਰਗੜ੍ਹ ਧੂਰੀ ਦਾ ਇਲਾਕਾ ਹੈ, ਇੱਥੇ ਪਿੰਡ ਹੈ ਜੀ ਜੈਨਪੁਰ, ਉੱਥੇ ਦੇ ਲਿਖਾਰੀ ਨੇ, ਬੜੀ ਸ਼ਾਨਦਾਰ ਉਹਨਾਂ ਦੀ ਵਜ਼ਨਦਾਰ ਕਲਮ ਹੈ, ਲੇਖਣੀ ਹੈ ਜੀ, ਉਹਨਾਂ ਦਾ ਲਿਖਿਆ ਗੀਤ ਹੈ, ਉਹ ਟਾਈਟਲ ਟਰੈਕ ਹੈ ਇਸ ਫਿਲਮ ਦਾ, Ravinder Grewal ਉਹਨਾਂ ਦੀ। Blue van ਦੇ ਟਾਈਟਲ ਟਰੈਕ ਦੇ ਜਿਹੜੇ ਰਾਈਟਰ ਨੇ, ਲਾਇਰਿਸਟ ਨੇ, ਰਾਮਾ ਜੈਨਪੁਰੀ ਸਾਡੇ ਵਿਚਕਾਰ ਨੇ। ਸਵਾਗਤ ਜੀ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਤੁਸੀਂ ਆਏ ਇੱਥੇ ਗੱਲਬਾਤ ਕਰਨ ਲਈ।
ਜੀ।
ਹਾਂਜੀ
ਰਾਮਾ ਜੀ, ਗੱਲ ਕਰੀਏ ਕਿਉਂਕਿ ਤੁਹਾਡਾ ਕਾਫੀ ਅਰਸਾ ਹੋ ਗਿਆ ਤੁਹਾਨੂੰ, ਮੇਰੇ ਖਿਆਲ 'ਚ ਦਹਾਕੇ ਤੋਂ ਵੱਧ ਹੋ ਗਿਆ ਇਸ ਖੇਤਰ 'ਚ, ਤੇ ਕੋਈ ਵੀ ਐਕਟਰ ਹੈ ਜਾਂ ਕੋਈ ਗਾਉਣ ਵਾਲਾ ਹੈ, ਹਰ ਇੱਕ ਦੇ ਮਨ ਵਿੱਚ ਇਹ ਹੁੰਦਾ ਵੀ ਆਪਣਾ ਨਾਮ ਇੱਕ ਵਾਰ ਸਿਨੇਮਾ ਦੀ ਸਕਰੀਨ 'ਤੇ ਉੱਥੇ ਤੱਕ ਪਹੁੰਚਾਉਣਾ, ਇਹਨੂੰ ਆਪਾਂ ਮੰਜ਼ਿਲ ਮੰਨਦੇ ਹਾਂ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਤੁਹਾਡਾ ਚਰਚਾ ਹੈ ਜਿਹੜਾ ਉਹ ਉਸ ਪਲੇਟਫਾਰਮ 'ਚ ਹੋਣ ਜਾ ਰਿਹਾ, ਕਿਸ ਤਰ੍ਹਾਂ ਲੱਗ ਰਿਹਾ?
ਨਹੀਂ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਅੱਛਾ।
ਤੇ ਪਹਿਲਾਂ ਵੀ ਇੱਕ ਵਾਰ ਆਈ ਸੀ ਰਵਿੰਦਰ ਬਾਈ ਦੀ ਫਿਲਮ 15 ਲੱਖ ਕਦੋਂ ਆਊਗਾ, ਉਹਦੇ ਵਿੱਚ ਵੀ ਸੀ ਇੱਕ ਗੀਤ ਮੇਰਾ।
ਜੀ।
ਤੇ ਬਾਕੀ ਇਹ ਫਿਲਮ ਆ ਜਿਹੜੀ, ਉਹ ਥੋੜ੍ਹਾ ਜਿਹਾ ਗੀਤ ਲੇਟ ਹੋ ਗਿਆ ਸੀ, ਉਹਦੇ ਕਰਕੇ ਥੋੜ੍ਹੀ ਜਿਹੀ ਆ ਗਈ ਸੀ ਦਿੱਕਤ। ਉੱਦਾਂ ਪੋਸਟਰਾਂ 'ਤੇ ਸਾਰੇ ਕਿਤੇ ਸਿਨੇਮਾ ਘਰਾਂ 'ਚ ਹੈਗਾ ਸੀਗਾ ਨਾਮ ਮੇਰਾ ਫਿਲਮ ਦੇ ਵਿੱਚ ਵੀ, ਅਤੇ ਉਹ ਗਾਣਾ ਥੋੜ੍ਹਾ ਜਿਹਾ ਮਿਊਜ਼ਿਕ ਦਾ ਚੱਕਰ ਪੈ ਗਿਆ ਸੀ, ਲੇਟ ਹੋ ਗਿਆ ਸੀ, ਉਸ ਕਰਕੇ ਥੋੜ੍ਹੀ ਜਿਹੀ ਉਹ 'ਚ ਆ ਗਈ ਸੀ ਦਿੱਕਤ।
ਹੂੰ ਜੀ
ਅਤੇ ਬਾਕੀ ਇਹ ਗਾਣਾ ਆ ਰਿਹਾ ਆਪਣੇ ਅੱਜ 15 ਨਵੰਬਰ ਆ, ਅੱਜ ਦਾ ਟ੍ਰੇਲਰ ਰਿਲੀਜ਼ ਹੋਣਾ ਫਿਲਮ ਦਾ, ਅਤੇ ਬਾਕੀ ਦੇਖਦੇ ਹਾਂ ਰਿਸਪੌਂਸ ਕਿੱਦਾਂ ਦਾ ਆਉਣਾ ਹੈ।
ਜੀ, ਠੀਕ ਹੈ ਜੀ। ਅਸਲ ਨਾ ਜਦੋਂ Blue van ਦਾ ਜ਼ਿਕਰ ਹੁੰਦਾ ਹੈ, ਮੈਂ ਟਾਈਟਲ ਦੇਖਿਆ, ਮੈਂ ਥੋੜ੍ਹਾ ਸਰਚ ਵੀ ਕੀਤਾ, ਫਿਰ ਮੈਨੂੰ ਇਹ ਆਈਡੀਆ ਥੋੜ੍ਹਾ ਜਿਹਾ ਹੋਇਆ ਵੀ ਇੱਕ ਤਾਂ ਇਹ OTT platform 'ਤੇ ਰਿਲੀਜ਼ ਹੋਣ ਵਾਲੀ, ਜਿਵੇਂ ਕੋਈ ਵੈਬ ਸੀਰੀਜ਼ ਹੁੰਦੀ ਆ, ਉਸ ਤਰ੍ਹਾਂ ਦੀ ਇਹ ਪ੍ਰੋਡਕਸ਼ਨ ਹੈ ਔਰ ਇਹ ਸਸਪੈਂਸ ਤੇ ਥ੍ਰਿਲਰ ਹੈ।
ਹਾਂਜੀ। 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 ਹਾਂਜੀ, ਬਿਲਕੁਲ।
ਇਸ ਤਰ੍ਹਾਂ ਦਾ ਕੰਟੈਂਟ ਹੈ ਨਾ ਵੈਬ ਸੀਰੀਜ਼ 'ਚ ਬੜਾ ਉਹ ਲਾਈਕ ਕੀਤਾ ਜਾਂਦਾ ਹੈ।
ਹਾਂਜੀ। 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 ਹਾਂ, ਇਹ ਬਾਕੀ ਇਹਦਾ ਸਬਜੈਕਟ ਇਹਦਾ ਬਹੁਤ ਸੋਹਣਾ ਜੀ ਫਿਲਮ ਦਾ, ਜਿੱਥੇ ਤੱਕ ਮੇਰੀ ਗੱਲ ਹੋਈ ਆ ਭਾਜੀ ਹੁਣਿਆਂ ਨਾਲ, ਅਤੇ ਬਹੁਤ ਸੋਹਣੀ ਫਿਲਮ ਆ, ਅਤੇ ਇੱਦਾਂ ਹੀ ਆ ਸਸਪੈਂਸ ਜਿਹੀ ਆ ਫਿਲਮ ਦੇ ਵਿੱਚ, ਕ੍ਰਾਈਮ ਥ੍ਰਿਲਰ ਆ ਫਿਲਮ ਅਸਲ 'ਚ।
ਤੇ ਅੱਛਾ ਜੀ।
ਅਤੇ
ਰਾਮਾ ਜੀ, ਅਸਲ ਨਾ ਜਿਸ ਤਰ੍ਹਾਂ ਦੀ ਤੁਹਾਡੀ ਲੇਖਣੀ ਆ, ਤੁਸੀਂ ਜਿਸ ਜਨਰ ਦਾ ਲਿਖਦੇ ਹੋ, ਤੇ ਮੈਨੂੰ ਇਹ ਲੱਗਿਆ ਵੀ ਹਜੇ ਤੱਕ ਮੈਂ ਗਾਣਾ ਨਹੀਂ ਸੁਣਿਆ, ਵੀ ਇਹ ਸਸਪੈਂਸ ਵਾਲਾ ਜਾਂ ਇੱਕ ਡਰ ਵਾਲੀ ਫਿਲਮ ਆ, ਉਹਦੇ ਵਿੱਚ ਤੁਹਾਡੇ ਜਿਹੜੇ ਉਹ ਬੋਲ ਨੇ ਜਿਹੜੇ ਗੀਤ ਦੇ, ਉਹ ਕਿਸ ਤਰ੍ਹਾਂ ਦੇ ਨੇ, ਕੀ ਕੀ ਬੋਲ ਨੇ ਔਰ ਤੁਹਾਡੇ ਨਾਲ ਕਿਸ ਤਰ੍ਹਾਂ ਇਹ ਸ਼ੁਰੂਆਤ ਹੋਈ ਇਹਨਾਂ ਦੀ?
ਹਾਂਜੀ। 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 ਅਤੇ ਉਹ ਗੀਤ ਤਾਂ ਮਤਲਬ ਫਿਲਮ ਦਾ ਜਿਹੜਾ ਇਹਦੀ ਸਟੋਰੀ ਆ, ਉਹਦੇ ਨਾਲ ਇਹਦਾ ਨਹੀਂ ਕੋਈ ਸੰਬੰਧ ਹੈਗਾ ਇਹਦੇ ਸ਼ਬਦਾਂ ਦਾ, ਗੀਤ ਦਾ।
ਜੀ। ਓਕੇ,
ਗੀਤ ਅੱਜ ਕੱਲ੍ਹ ਜਿਵੇਂ ਚੱਲਦੇ ਨੇ, ਜਿੱਦਾਂ ਦੀ ਸ਼ਬਦਾਵਲੀ ਆਮ ਗਾਣਿਆਂ 'ਚ ਚੱਲਦੀ ਆ, ਗਾਣਾ ਉੱਦਾਂ ਦਾ ਹੀ ਆ।
ਠੀਕ ਹੈ ਜੀ।
ਅਸਲ 'ਚ ਪ੍ਰਮੋਸ਼ਨਲ ਟਰੈਕ ਆ ਫਿਲਮ ਦਾ, ਅਤੇ ਮਤਲਬ ਇੱਦਾਂ ਦਾ ਇੱਕ ਬੂਸਟ ਜਿਹਾ ਕਰਨ ਵਾਲਾ ਗਾਣਾ ਫਿਲਮ 'ਚ ਚਾਹੀਦਾ ਹੀ ਹੁੰਦਾ, ਉੱਦਾਂ ਦਾ ਗਾਣਾ ਇਹ।
ਅੱਛਾ, ਠੀਕ ਹੈ ਜੀ। ਬੋਲ ਕੀ ਨੇ ਜੀ?
ਉਹ ਗਾਣਾ ਹੈਗਾ, ਤੁਹਾਨੂੰ ਗਾ ਕੇ ਜੀ ਸੁਣਾ ਦਿੰਦਾ ਮੈਂ ਉਹ।
ਹੂੰ
ਹੋ ਜ਼ਿੰਦਗੀ ਅਸੂਲਾਂ ਤੋਂ ਪਿਆਰੀ ਨਹੀਂਓ ਰੱਖਦੇ, ਦੋਗਲੇ ਬੰਦੇ ਨਾ ਕਦੇ ਯਾਰੀ ਨਹੀਂਓ ਰੱਖਦੇ, ਹੌਲੇ ਕਿਰਦਾਰ ਗੱਲਾਂ ਭਾਰੀ ਨਹੀਂਓ ਰੱਖਦੇ, ਨੀ ਲਾਇਲਟੀ ਬਲੱਡ 'ਚ ਸਮਾਈ ਹੋਈ ਆ ਗੋਰੀਏ।
ਵਾਹ,
ਹਾਂ ਐਵੇਂ ਨਹੀਂਓ ਜੱਟ ਦੀ ਚੜਾਈ ਹੋਈ ਆ ਗੋਰੀਏ, ਨੀ ਆਨਾ ਆਨਾ ਦੁਨੀਆ ਮਨਾਈ ਹੋਈ ਆ ਗੋਰੀਏ, ਜਾਣਦਾ ਜਮਾਨਾ ਸਾਰਾ ਕਹਿੰਦਿਆਂ ਕਹਾਉਂਦਿਆਂ ਦੀ ਗੱਭਰੂ ਨੇ ਗੋਡਣੀ ਲਵਾਈ ਹੋਈ ਆ ਗੋਰੀਏ। ਤਾ ਨਾ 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 ਤਾ ਨਾ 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 ਨਾ, ਇੱਦਾਂ ਸੀਗਾ ਜੀ ਉਹ।
ਕਮਾਲ ਹੈ, ਕਿਆ ਬਾਤ ਹੈ, ਚੜ੍ਹਾਈ ਆ। ਹਾਂਜੀ, ਤੇ ਵੈਸੇ ਚੜ੍ਹਾਈ ਹੈ ਜੀ ਹੁਣ ਤੁਹਾਡੀ ਵੀ, Ravinder Grewal ਹੋਣਾਂ ਦੀ ਵੀ ਚੜ੍ਹਾਈ ਆ।
ਹਾਂਜੀ ਹਾਂ।
ਵੈਸੇ ਨਾ Ravinder Grewal ਹੋਣਾਂ ਦੀ ਪਹਿਲਾਂ ਵੀ ਮੈਂ ਫਿਲਮ ਦੇਖੀ ਆ, ਜਿਸ ਤਰ੍ਹਾਂ ਦੀ ਫਿਲਮ ਉਹਨਾਂ ਦੀ ਆਈ ਆ, ਉਹ ਬੜੀ ਨੈਚੁਰਲ ਐਕਟਿੰਗ ਕਰਦੇ ਆ।
ਹਾਂਜੀ ਹਾਂ। ਹਾਂਜੀ। ਹਾਂਜੀ। ਹਾਂਜੀ ਹਾਂ।
ਅਮਰਿੰਦਰ ਗਿੱਲ ਜਦੋਂ ਦੇਖਦੇ ਆ ਨਾ, ਉਹ ਅਮਰਿੰਦਰ ਗਿੱਲ ਦੀ ਡਾਇਲੋਗ ਡਿਲੀਵਰੀ ਆ ਜਿਹੜੀ, ਉਹ ਬੜੀ ਨੈਚੁਰਲ ਹੁੰਦੀ ਆ, ਪਤਾ ਨਹੀਂ ਲੱਗ ਰਿਹਾ ਹੁੰਦਾ, ਇੰਨੀ ਨੈਚੁਰਲ ਹੁੰਦੀ ਆ ਵੀ ਕਿੱਥੋਂ ਡਾਇਲੋਗ ਚੱਕਦੇ ਆ।
ਹਾਂਜੀ। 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 ਸਹੀ ਹੈ ਜੀ,
ਸੇਮ ਉਸੇ ਤਰ੍ਹਾਂ Ravinder Grewal ਵੀ, ਜਿਵੇਂ ਆਮ ਬੰਦਾ ਬੈਠਾ ਨਾ ਕੋਈ ਗੱਲ ਜੀ ਕਰ ਰਿਹਾ ਹੁੰਦਾ, ਉਹ ਹੈ ਇੱਕ ਉਹ ਗੈਪ ਨਹੀਂ ਹੈਗਾ ਜਿਵੇਂ ਇੱਕ ਸਕਰੀਨ 'ਤੇ ਉਹਦੇ ਵਿੱਚ ਗੈਪ ਹੁੰਦਾ।
ਸਹੀ ਗੱਲ ਹੈ ਜੀ, ਸਹੀ ਗੱਲ। ਹਾਂਜੀ ਹਾਂ। ਬਿਲਕੁਲ। ਬਿਲਕੁਲ ਜੀ। ਤਾਂ ਬਾਕੀ ਫਿਲਮਾਂ ਮਤਲਬ ਭਾਜੀ ਦੀਆਂ ਹੁਣ ਤਾਂ ਕਈ ਆ ਗਈਆਂ, ਪਰ ਜਿਹੜੀ ਇਹ ਫਿਲਮ ਹੈ ਇਹ ਬਾਕੀਆਂ ਤੋਂ ਵੱਖਰੀ ਹੈ।
ਜੀ।
ਜੋ ਤੁਸੀਂ ਦੇਖੋਗੇ ਤੁਹਾਨੂੰ ਮਤਲਬ ਮੇਰੇ ਹਿਸਾਬ ਨਾਲ ਕਿ ਨਾ ਇੱਕ ਵਾਰ ਬਹਿ ਕੇ ਦੇਖਣਾ, ਉਹ ਸਟੋਰੀ ਨਾਲ ਤੁਸੀਂ ਜੁੜੋਗੇ ਮੇਰੇ ਖਿਆਲ 'ਚ, ਇੱਦਾਂ ਦੀ ਫਿਲਮ ਆ।
ਇੱਕ ਨਾ ਪੋਸਟਰ 'ਤੇ ਨਾ ਮੈਂ ਦੇਖਿਆ SHO Ranvijay Singh ਲਿਖਿਆ ਹੋਇਆ, ਸ਼ਾਇਦ ਇਹਨਾਂ ਦਾ ਫਿਲਮ 'ਚ ਨਾਮ ਹੋਏਗਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਦੂਸਰੀ ਗੱਲ ਕਰੀਏ, Ravinder Grewal ਹੋਰਾਂ ਦੇ ਨਾਲ ਕਦੋਂ ਕੁ ਤੋਂ ਜੁੜੇ ਹੋ ਤੁਸੀਂ? ਮੇਰੇ ਖਿਆਲ 'ਚ ਕਾਫੀ ਪੁਰਾਣਾ ਤੁਹਾਡਾ ਸਾਂਝ ਹੈ
ਹਾਂ, ਬਹੁਤ ਸਾਲ ਹੋ ਗਏ ਜੀ। ਹਾਂ ਜੀ ਹਾਂ, ਜਦੋਂ ਤੋਂ ਅਸਲ 'ਚ ਸ਼ੁਰੂ 'ਚ ਗਾਣੇ ਰਿਕਾਰਡ ਹੋਣ ਵਾਲੀ ਜਦੋਂ ਹੋਣੇ ਸ਼ੁਰੂ ਹੋਏ ਨੇ, ਉਦੋਂ ਹੀ ਭਾਜੀ ਨਾਲ ਜੁੜ ਗਿਆ ਸੀ ਮੈਂ।
ਜੀ।
ਅਤੇ ਬਸ ਉੱਥੋਂ ਉਦੋਂ ਮੈਂ ਉਹਨਾਂ ਨੂੰ ਗਾਣਾ ਸ਼ੁਰੂ ਸ਼ੁਰੂ ਸੁਣਾਇਆ, ਉਹਨਾਂ ਨੂੰ ਮੇਰੇ ਗਾਣੇ ਸ਼ੁਰੂ 'ਚ ਹੀ ਵਧੀਆ ਲੱਗੇ। ਅਸਲ 'ਚ ਉਹਨਾਂ ਨੂੰ ਐਂ ਲੱਗਿਆ ਵੀ ਤੂੰ ਜੁੜਿਆ ਰਹਿ, ਤੇਰੇ ਗਾਣੇ ਕਰਾਂਗੇ ਆਪਾਂ। ਅਤੇ ਮੈਂ ਵੀ ਜਦੋਂ ਕੋਈ ਗਾਣਾ ਲਿਖਣਾ, ਜਦੋਂ ਮੈਂ ਹੋਰਾਂ ਨੂੰ ਭੇਜਦਾ, ਮੈਂ ਭਾਜੀ ਨੂੰ ਨਾਲ ਭੇਜਦਾ ਸੀ।
ਟਰੱਕਾਂ ਵਾਲੇ ਇੱਕ ਬੜਾ ਪਪੂਲਰ ਹੋਇਆ ਸੀ ਤੁਹਾਡਾ।
ਟਰੱਕਾਂ ਵਾਲਾ, ਹਾਂ, ਉਹ ਵਾਇਰਲ ਹੋ ਗਿਆ ਸੀ ਜੀ ਗਾਣਾ। ਉਹ ਉੱਦਾਂ ਹੀ ਗਾਤਾ ਸੀਗਾ ਆਪਣਾ ਕਿਸੇ ਮੈਰਿਜ 'ਤੇ, ਅਤੇ ਉਹ ਗਾਣਾ ਵਾਇਰਲ ਹੋ ਗਿਆ ਲਾਈਵ।
ਅੱਛਾ ਜੀ।
ਅਤੇ ਫਿਰ ਉਸ ਤੋਂ ਬਾਅਦ ਭਾਜੀ ਨੇ ਸੋਚਿਆ ਵੀ ਚੱਲ ਆਪਾਂ ਗਾਣਾ ਰਿਕਾਰਡ ਕਰਨਾ। ਭਾਜੀ ਨੇ ਕੀ ਮਤਲਬ ਉੱਦਾਂ ਮੈਸੇਜ ਬਹੁਤ ਆਏ ਭਾਜੀ ਨੂੰ, ਅਤੇ ਇੱਕ ਟਿਕਟੋਕ ਦਾ ਸੀ ਉਦੋਂ ਜ਼ਿਆਦਾ।
ਹੂੰ। ਹਾਂਜੀ, ਮੇਰੇ ਖਿਆਲ 'ਚ 2012-13 ਕੁ ਦੀ ਗੱਲ ਹੋਣੀ ਹੈ ਜੀ।
ਅਤੇ ਹਾਂ, ਨਹੀਂ, ਇਹ ਮੇਰੇ ਖਿਆਲ 'ਚ 18 'ਚ ਆਇਆ ਸੀਗਾ ਜੀ। ਹਾਂਜੀ ਹਾਂ, ਟਰੱਕਾਂ ਵਾਲਾ।
ਅੱਛਾ ਅੱਛਾ,
ਅਤੇ ਹਾਂ, ਅਤੇ ਬਾਕੀ ਵਧੀਆ ਉਹਦਾ ਗਾਣਾ ਦਾ ਰਿਸਪੌਂਸ ਰਿਹਾ ਜੀ।
ਠੀਕ ਆ,
ਫਿਰ ਉਸ ਤੋਂ ਬਾਅਦ ਵੀਡੀਓ ਕੀਤਾ ਕੈਨੇਡਾ 'ਚ ਸੁੱਖ ਸੰਘੇੜੇ ਨੇ, ਅਤੇ ਗਾਣਾ ਬਾਕੀ ਪੂਰਾ ਉਹ ਗਾਣਾ ਹੈਗਾ ਸੀਗਾ, ਕਹਿੰਦਾ ਐਵੇਂ ਨਾ ਜਾਣ ਟਰੱਕਾਂ ਨੂੰ, ਮਾਰੀ ਦੀ ਠੋਕਰ ਲੱਖਾਂ ਨੂੰ, ਖੇਤੀ ਅਤੇ ਡਰਾਈਵਰੀ ਸੂਟ ਕਰਦੀਆਂ ਜੱਟਾਂ ਨੂੰ, ਸਾਰੀ ਸਾਰੀ ਰਾਤ ਜਾਗਣਾ ਬਸ ਨਹੀਂ ਲਾਲਿਆਂ ਦੇ, ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਕਾਰ ਵਾਲੀਏ ਨਹੀਂ, ਉਦੋਂ ਉੱਤੇ ਹੁੰਦੇ ਪਏ ਟਰੱਕਾਂ ਵਾਲਿਆਂ ਦੇ।
ਓਕੇ। ਬੋਲ ਕੀ ਸੀਗੇ ਜੀ, ਇੱਕ ਵਾਰ ਫੇਰ ਸਾਂਝੇ ਕਰ ਦੀ। ਹੂੰ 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 ਹੂੰ।
ਇਹ ਸੀਗਾ ਜੀ।
ਕਿਆ ਬਾਤ ਹੈ, <laughs> ਬੜਾ ਪਪੂਲਰ ਹੋਇਆ ਸੀ ਔਰ ਉਹਦੀ ਵੀਡੀਓਗ੍ਰਾਫੀ ਵੀ ਬੜੀ ਸ਼ਾਨਦਾਰ ਸੀ।
ਹਾਂ ਹਾਂਜੀ ਹਾਂਜੀ ਹਾਂ, ਬਹੁਤ ਵਧੀਆ ਸੀਗਾ। ਹਾਂਜੀ ਹਾਂ,
ਇਹ 18 'ਚ ਲਗਭਗ ਰਿਲੀਜ਼ ਹੁੰਦਾ ਹੈ ਨਾ?
ਹਾਂਜੀ
ਮੇਰੇ ਖਿਆਲ 'ਚ ਇਹ ਉਹਨਾਂ ਨੇ ਕਿਸੇ ਮੈਰਿਜ ਸਟੇਜ 'ਤੇ ਗਾਇਆ ਸੀ, ਉਸ ਤੋਂ ਬਾਅਦ ਉਹ ਟਿਕਟੋਕ 'ਤੇ ਵੀਡੀਓ ਕਾਫੀ ਇਹਦੀਆਂ ਪਪੂਲਰ ਹੋ ਗਈਆਂ, ਉਸ ਤੋਂ ਬਾਅਦ ਵੀਡੀਓਜ਼ ਬਣੀਆਂ।
ਹਾਂਜੀ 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 ਹਾਂ ਹਾਂਜੀ।
ਪਰ ਤੁਸੀਂ ਕਦੋਂ ਕੁ ਲਿਖਿਆ ਸੀ ਇਹ ਗਾਣਾ?
ਮੈਂ ਉਸ ਤੋਂ ਮੇਰੇ ਖਿਆਲ 'ਚ 2 ਕੁ ਸਾਲ ਪਹਿਲਾਂ ਲਿਖਿਆ ਹੋਊਗਾ ਜੀ।
ਅੱਛਾ
ਅਤੇ ਭਾਜੀ ਨੂੰ ਮੈਂ ਭੇਜਿਆ ਵੀ ਸੀ ਇੱਕ ਵਾਰ, ਰਿਕਾਰਡ ਕਰਨ ਦੀ ਵੀ ਗੱਲ ਹੋਈ ਸੀ, ਰਿਕਾਰਡ ਕਰ ਵੀ ਦਿੱਤਾ ਸੀ ਅਸਲ 'ਚ।
ਅੱਛਾ ਜੀ,
ਇਹਦਾ ਮਿਊਜ਼ਿਕ ਨਹੀਂ ਪਹਿਲਾਂ ਐਡਾ ਭਾਜੀ ਨੂੰ ਕੋਈ ਉਹਨਾਂ ਨੇ ਕੋਈ ਮਤਲਬ ਭਾਜੀ ਕਹਿੰਦੇ ਦਿਲ ਖਿੱਚਵਾਂ ਜਿਹਾ ਮਿਊਜ਼ਿਕ ਨਹੀਂ ਬਣਿਆ, ਵੀ ਚਲੋ ਆਪਾਂ ਬਾਅਦ 'ਚ ਦੇਖਦੇ ਹਾਂ ਇਹਨੂੰ, ਵੀ ਹਾਲੇ ਗੱਲ ਜਿਹੀ ਨਹੀਂ ਬਣੀ ਗਾਣੇ ਦੀ।
ਓਕੇ ਓਕੇ।
ਅਤੇ ਉਸ ਤੋਂ ਬਾਅਦ ਫਿਰ ਕੰਮ, ਕਿਉਂਕਿ ਜਿਹੜਾ ਸਿੰਗਰ ਹੈ ਅਤੇ ਭਾਜੀ ਦਾ ਤਾਂ ਖਿਲਾਰਾ ਬਹੁਤ ਪਿਆ ਹੈ, ਮਤਲਬ ਜੇ ਕੰਮਾਂ ਕਾਰਾਂ ਦਾ, ਜਿਵੇਂ ਗਾਣੇ ਵੀ ਕਰਨੇ, ਫਿਲਮਾਂ ਵੀ ਕਰਨੀਆਂ, ਹੋਰ ਬਾਕੀ ਲਾਈਵ ਸ਼ੋਅ ਵੀ ਕਰਨੇ ਆ, ਅਤੇ ਮਤਲਬ ਅੱਗੇ ਦੇ ਕੰਮਾਂ 'ਚ ਬਿਜੀ ਹੋ ਗਏ।
ਹੂੰ ਹੂੰ।
ਜਿਹੜੇ ਅੱਗੇ ਗਾਣੇ ਕਰਨੇ ਸੀ, ਕਿਸੇ ਦਾ ਵੀਡੀਓ ਕਰਨਾ ਗਾਣਾ ਕਿਸੇ ਦਾ, ਉਹ ਫਿਰ ਗਾਣਾ ਉੱਥੇ ਹੀ ਰੁਕ ਗਿਆ। ਮੈਨੂੰ ਵੀ ਲੱਗਿਆ ਵੀ ਹੁਣ ਨਹੀਂ ਇਹ ਗਾਣਾ ਹੁੰਦਾ, ਵੀ ਚਲੋ ਕੋਈ ਗੱਲ ਨਹੀਂ।
ਅੱਛਾ
ਅਤੇ ਉਹ ਫਿਰ ਮੈਂ ਇੱਕ ਦੋ ਨੂੰ ਹੋਰ ਭੇਜ ਵੀ ਦਿੱਤਾ ਸੀ ਗਾਣਾ, ਵੀ ਚਲੋ ਭਾਜੀ ਦਾ ਹੁਣ ਸ਼ਾਇਦ ਇਹ ਕਰਨ, ਅਤੇ ਵੀ ਕਿਤੇ ਹੋਰ ਭੇਜ ਦਿੰਦੇ ਹਾਂ।
ਜੀ ਜੀ।
ਅਤੇ ਇੰਨੇ ਉਹ ਗਾਣਾ ਭਾਜੀ ਨੇ ਕਿਤੇ ਲਾਈਵ ਮੈਰਿਜ 'ਤੇ ਕਿਸੇ ਨੇ ਕਿਹਾ ਟਰੱਕਾਂ ਵਾਲਾ ਗਾਣਾ ਗਾਉਣ ਨੂੰ।
ਮੇਰੇ ਖਿਆਲ 'ਚ ਕੋਈ ਨਾ NRI ਵੀ ਉੱਥੋਂ ਆਏ ਸਨ ਬਾਹਰੋਂ, ਟਰੱਕਾਂ ਟਰੁੱਕਾਂ ਦਾ ਕੁਛ ਉਹਨਾਂ ਦਾ ਕੰਮ ਧੰਦਾ ਕਾਰੋਬਾਰ ਸੀ, ਉਹਨਾਂ ਨੂੰ ਬੜਾ ਅੱਛਾ ਲੱਗਿਆ।
ਹਾਂਜੀ ਹਾਂ, ਹਾਂਜੀ ਹਾਂ, ਉਹਨਾਂ ਨੇ ਕਿਹਾ, ਉਹ ਕਿਸੇ ਫਰਮਾਇਸ਼ ਕਰਤੀ ਜੀ ਗਾਣਾ ਗਾਉਣ ਦੀ, ਅਤੇ ਉਹਨਾਂ ਨੇ ਭਾਜੀ ਨੇ ਗਾ ਤਾ ਅਤੇ ਗਾਣਾ ਉੱਦਾਂ ਬਾਬੇ ਦੀ ਕਿਰਪਾ ਨਾਲ ਵਾਇਰਲ ਹੋ ਗਿਆ ਉਹ।
ਅੱਛਾ ਜੀ।
ਅਤੇ ਚਲੋ ਫਿਰ ਵਧੀਆ ਚੱਲ ਗਿਆ ਜੀ ਗਾਣਾ।
<laughs> ਇਹ ਬਿਲਕੁਲ ਜੀ। ਅਸਲ ਨਾ ਕਹਿ ਦਈਏ ਬੋਲਾਂ ਦੀ, ਗੀਤ ਦੀ ਨਾ ਇੱਕ ਆਪਣੀ ਕਹਿੰਦੇ ਹੁੰਦੇ ਨੇ ਟਾਈਮਿੰਗ ਹੁੰਦੀ ਆ, ਇੱਕ ਆਪਣੀ ਉਹਦੀ ਉਮਰ ਹੁੰਦੀ ਆ, ਉਹ ਸਮੇਂ 'ਚ ਉਹਨੇ ਆਪੇ ਉੱਠਣਾ ਹੁੰਦਾ ਗੀਤ ਨੇ।
ਹਾਂਜੀ ਹਾਂ, ਹਾਂਜੀ ਹਾਂ, ਸਹੀ ਗੱਲ ਹੈ ਜੀ।
ਤੇ ਗਰੇਵਾਲ ਹੋਣਾ ਤੋਂ ਬਿਨਾਂ ਹੋਰ ਕਿਹਨਾਂ ਕਿਹਨਾਂ ਸਿੰਗਰਸ ਵਾਸਤੇ ਤੁਸੀਂ ਲਿਖਿਆ?
ਹੋਰ ਮੈਂ ਬਈ ਇੱਕ ਗੋਰਾ ਚੱਕ ਵਾਲਾ ਬਾਈ ਵਾਸਤੇ ਅਤੇ ਦੁਰਗਾ ਰੰਗੀਲਾ ਜੀ, ਦਲਵਿੰਦਰ ਦਿਆਲਪੁਰੀ, ਭੁਪਿੰਦਰ ਗਿੱਲ, ਹਰਜਿੰਦਰ ਜੰਨਤ ਅਤੇ ਅਸ਼ੋਕ ਗਿੱਲ, ਸੋਰੀ ਅਫਸਾਨਾ ਖਾਨ ਦੀ ਭੈਣ ਰਜ਼ੀਆ ਸੁਲਤਾਨ, ਉਹਨਾਂ ਨੇ।
ਹੂੰ। ਜੀ ਜੀ ਜੀ।
ਬਾਕੀ ਹੋਰ ਵੀ ਨੇ ਨਵੇਂ ਮੁੰਡੇ, ਅਤੇ ਬਾਕੀ Ravinder Grewal ਬਾਈ ਨਾਲ ਤਾਂ ਆਪਾਂ ਪੱਕੇ ਹੀ ਆ ਬਹੁਤ ਟਾਈਮ ਤੋਂ, ਮੰਨ ਕੇ ਚੱਲ ਇਹਨਾਂ ਨਾਲ ਤਾਂ ਚੱਲੀ ਜਾਂਦਾ ਲਗਾਤਾਰ ਕੋਈ ਨਾ ਕੋਈ ਗਾਣਾ ਆਇਆ।
<laughs> ਜਦੋਂ ਨਾ ਕੋਈ ਫਨਕਾਰ ਹੁੰਦਾ ਜਾਂ ਲਿਖਣ ਵਾਲਾ ਹੈ, ਅਦਾਕਾਰ ਹੈ ਜਾਂ ਗਾਇਕ ਹੈ, ਉਹਦੇ ਦੋ ਸਮੇਂ ਹੁੰਦੇ ਨੇ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ
ਇੱਕ ਤਾਂ ਹੁੰਦਾ ਜਦੋਂ ਨਜ਼ਰਾਂ 'ਚ ਆ ਜਾਂਦਾ, ਉਹਦੀਆਂ ਪ੍ਰੋਡਕਸ਼ਨਾਂ ਲਗਾਤਾਰ ਆਉਂਦੀਆਂ ਨੇ, ਉਦੋਂ ਉਹਦਾ ਗਿਣਤੀ 'ਚ ਆ ਜਾਂਦਾ ਨੇਮ।
ਹਾਂਜੀ ਹਾਂਜੀ ਹਾਂ, ਹਾਂਜੀ
ਇੱਕ ਉਦੋਂ ਹੁੰਦਾ ਜਦ ਤੱਕ ਉਹ ਹਜੇ ਸਟਰਗਲ ਕਰਦਾ, ਹਜੇ ਕੋਸ਼ਿਸ਼ ਕਰਦਾ।
ਹਾਂਜੀ ਹਾਂ,
ਤੁਸੀਂ ਮੇਰੇ ਖਿਆਲ 'ਚ ਤੁਹਾਨੂੰ 15 ਕੁ ਸਾਲ ਤਾਂ ਹੋ ਗਏ ਹੋਣਗੇ ਇਸ ਲਾਈਨ ਦੇ ਵਿੱਚ।
ਹਾਂਜੀ ਹੋ ਗਿਆ ਹੋਣਗੇ।
ਅੱਛਾ, ਪਹਿਲਾ ਗਾਣਾ ਫਿਰ ਕਦੋਂ ਕੁ ਲਿਖਿਆ ਤੁਸੀਂ?
ਪਹਿਲਾਂ ਮਤਲਬ ਲਿਖਦਾ ਤਾਂ ਮੈਂ ਅਸਲ ਪ੍ਰਾਇਮਰੀ ਸਕੂਲ ਤੋਂ ਸੀਗਾ ਜੀ, ਲਿਖਦਾ ਸੰਨ 2000 ਪਹਿਲਾਂ ਤੋਂ ਸੀਗਾ ਜੀ।
ਅੱਛਾ ਜੀ,
ਅਤੇ ਗਾਣਾ ਇੱਕ ਰਿਕਾਰਡ ਵੀ ਹੋ ਗਿਆ ਸੀ ਮੇਰਾ 97 98 'ਚ, ਉਹ ਰਿਲੀਜ਼ ਨਹੀਂ ਹੋਇਆ ਕਿਸੇ ਵੀ ਮਤਲਬ ਉੱਦਾਂ ਕੋਈ ਕਾਰਨ ਹੋ ਗਏ ਸੀਗੇ ਉਹਦੇ।
ਓਕੇ। ਅੱਛਾ, 1998 'ਚ।
ਹਾਂਜੀ, ਅਤੇ
ਕਿਹੜਾ ਸੀ, ਕਿਸੇ ਮੇਲ ਸਿੰਗਰ ਨੇ ਗਾਇਆ ਜਾਂ?
ਨਹੀਂ ਫੀਮੇਲ ਸੀ ਕੁੜੀ ਉਹ, ਚਲੋ ਆਪਾਂ ਹੁਣ ਉਹਦਾ ਮੈਂ ਜ਼ਿਕਰ ਜਾਂ ਨਹੀਂ ਕਰਨਾ ਜੀ, ਕਿਉਂਕਿ ਕਾਫੀ ਟਾਈਮ ਹੋ ਗਿਆ, ਕਈ ਕਾਰਨ ਹੁੰਦੇ ਨੇ ਕਈ ਗੱਲਾਂ ਦੇ।
ਠੀਕ ਆ ਜੀ, ਠੀਕ ਹੈ, ਹਾਂਜੀ ਹਾਂ।
ਅਤੇ ਪਰ ਉਹ ਉਸ ਤੋਂ ਬਾਅਦ ਫਿਰ ਗੈਪ ਕਾਫੀ ਪੈ ਗਿਆ ਸੀ।
ਅੱਛਾ ਜੀ,
ਉਦੋਂ ਥੋੜ੍ਹਾ ਜਿਹਾ ਇੱਕ ਚੱਕਰ ਜਿਹਾ ਹੀ ਪੈ ਗਿਆ ਸੀ ਨਾ, ਉਹਦੇ ਕਰਕੇ ਥੋੜ੍ਹਾ ਮੋਟਾ ਮਤਲਬ ਜਿਵੇਂ ਹੁੰਦਾ ਨਹੀਂ ਵੀ ਗਾਣਾ ਆਉਂਦਾ ਆਉਂਦਾ ਰੁਕ ਜੇ, ਫਿਰ ਥੋੜ੍ਹਾ ਆਪਣਾ ਵੀ ਮਨ ਟੁੱਟ ਜਾਂਦਾ।
ਹਾਂਜੀ ਹਾਂ।
ਮੈਂ ਵੀ ਥੋੜ੍ਹਾ ਜਿਹਾ ਉਦੋਂ ਬ੍ਰੇਕ ਜਿਹੀ ਪਾਤੀ ਉਹ ਚੀਜ਼ 'ਚ।
ਤੁਸੀਂ 98 'ਚ ਤੁਹਾਡਾ ਪਹਿਲਾ ਗਾਣਾ ਲਗਭਗ ਰਿਕਾਰਡ ਹੁੰਦਾ।
ਅਤੇ ਰਿਕਾਰਡ ਹੁੰਦਾ ਸੀ, ਉਦੋਂ ਬੱਚੇ ਹੀ ਸੀ, ਬਹੁਤ ਛੋਟੀ ਉਮਰ ਸੀ ਜੀ ਉਹ ਤਾਂ।
ਹਾਂ ਬਿਲਕੁਲ।
ਹਾਂ, ਉਦੋਂ ਤਾਂ ਮੰਨ ਕੇ ਚਲੋ ਤੁਸੀਂ ਬਹੁਤ ਛੋਟੀ ਉਮਰ 'ਚ, ਇੰਨੀ ਛੋਟੀ ਉਮਰ 'ਚ ਗਾਣਾ ਜੇ ਮਤਲਬ ਉਹ ਚੰਗਾ ਹੀ ਹੋਇਆ ਸਗੋਂ ਨਹੀਂ ਆਇਆ, ਕਿਉਂਕਿ ਕਈ ਵਾਰ ਹੋ ਸਕਦਾ ਮੈਂ ਉੱਥੇ ਹੀ ਰੁਕ ਜਾਂਦਾ। ਕਈ ਵਾਰ ਬੰਦਾ ਹੁੰਦਾ ਨਾ ਫੀਲਿੰਗ ਜਿਹੀ ਚੱਕ ਜਾਂਦਾ ਵੀ ਮੈਂ ਪਤਾ ਨਹੀਂ ਮੇਰਾ ਗਾਣਾ ਆ ਗਿਆ, ਕਿੱਡੀ ਗੱਲ ਹੋ ਗਈ।
ਹਾਂ, ਇਹ ਵੀ ਹੁੰਦਾ ਹੈ।
ਅਤੇ ਪਰ ਉਹ ਠੀਕ ਰਿਹਾ ਕੰਮ। ਉਸ ਤੋਂ ਬਾਅਦ ਫਿਰ ਹੁਣ ਬਾਈ ਗੋਰੇ ਨੇ ਕੀਤਾ ਗਾਣਾ ਬੀ ਪਰਾਗ ਦੇ ਮਿਊਜ਼ਿਕ 'ਚ।
ਓਕੇ, ਬੀ ਪ੍ਰਾਗ, ਠੀਕ ਆ,
ਹਾਂਜੀ ਹਾਂਜੀ ਹਾਂ, ਅਤੇ ਉਹ ਫਿਰ ਉਦੋਂ ਬੀ ਪਰਾਗ ਦੀ ਵੀ ਸ਼ੁਰੂਆਤ ਹੀ ਸੀਗੀ ਅਤੇ ਮਨ।
ਠੀਕ ਹੈ ਜੀ, ਕਿਉਂਕਿ ਅੱਜ ਤਾਂ ਬਹੁਤ ਵੱਡਾ ਨਾਮ ਹੈ ਨਾ ਉਹਨਾਂ ਦਾ।
ਹਾਂਜੀ ਹਾਂ ਹਾਂ, ਸਹੀ ਗੱਲ ਆ।
ਹੂੰ।
ਅਤੇ ਉਦੋਂ ਅਸੀਂ ਇਕੱਠੇ ਹੁੰਦੇ ਸੀ ਬਾਈ, ਜਾਂਦੇ ਰਹਿੰਦੇ ਸੀ ਬਾਈ ਨਾਲ ਸਟੂਡੀਓ, ਅਤੁੱਲ ਸ਼ਰਮਾ ਸਟੂਡੀਓ ਅਸੀਂ ਡਬਿੰਗ ਕੀਤੀ ਆ ਜਿੰਨੀ ਹੈਗੀ ਆ, ਅਤੇ ਉੱਥੇ ਬਾਈ ਨਾਲ ਹੀ ਹੁੰਦੇ ਸੀ ਬੀ ਪਰਾਗ ਹੋਣੀ, ਅਤੇ ਵਧੀਆ ਵਧੀਆ ਇਨਸਾਨ ਨੇ ਉਹ ਵੀ।
ਓਕੇ।
ਹਾਂਜੀ
ਇਹਦਾ ਮਤਲਬ ਇਹ ਆ ਕਿ ਜਿਹੜਾ ਇਹ ਸਫ਼ਰ ਆ, ਗਾਣਾ ਜਦੋਂ ਕਹਿ ਦਈਏ ਕਦੋਂ ਪਣਪਦਾ, ਕਦੋਂ ਗਾਣੇ ਦਾ ਕਹਿ ਦਈਏ ਕਿ ਉਤਪੰਨ ਹੁੰਦਾ, ਜਨਮ ਹੁੰਦਾ ਮਨ 'ਚ, ਮੇਰੇ ਖਿਆਲ 'ਚ ਕੁਝ ਹਾਲਾਤ ਨੇ ਉਹ ਵੀ ਦੱਸਦੇ ਆ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ, ਕੁਝ ਖੁਸ਼ੀ ਦੇ ਪਲ ਹੁੰਦੇ ਆ ਜਾਂ ਫਿਰ ਕੁਝ ਗਮੀ ਦੇ ਹੁੰਦੇ ਆ, ਬੰਦੇ ਨੂੰ ਐਕਸਪੀਰੀਅੰਸ ਹੁੰਦਾ, ਫਿਰ ਮੇਰੇ ਖਿਆਲ 'ਚ ਕਿਤੇ ਨਾ ਕਿਤੇ ਬੋਲ ਅੜਕਦੇ ਆ ਕਿਤੇ ਨਾ ਕਿਤੇ, ਇੱਦਾਂ ਜੇ ਇਹਦੀਆਂ ਲਾਈਨਾਂ ਤੁਕਬੰਦੀ ਸ਼ੁਰੂ ਹੁੰਦੀ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਤਾਂ ਹੈ ਜੀ ਗੱਲ। ਬਿਲਕੁਲ ਹਾਂ, ਫੀਲਿੰਗ ਦੇ ਅਸਲ ਜਿਹੜਾ ਗਾਣਾ ਨਾ ਫੀਲਿੰਗ ਵਾਲਾ, ਮਤਲਬ ਜਿੱਦਾਂ ਆਪਾਂ ਜੇ ਆਪਾਂ ਖੁਦ ਮਹਿਸੂਸ ਕਰਕੇ ਲਿਖਦੇ ਹਾਂ, ਉਹ ਗਾਣਾ ਤਾਂ ਮਤਲਬ ਵੈਸੇ ਹੀ ਕੁਦਰਤੀ ਤੌਰ 'ਤੇ ਵਧੀਆ ਬਣ ਜਾਂਦਾ।
ਹਾਂਜੀ ਹਾਂ।
ਇੱਕ ਗਾਣਾ ਆਪਾਂ ਸੋਚ ਕੇ ਦਿਮਾਗ ਨਾਲ ਬਣਾਉਣਾ, ਇੱਕ ਦਿਲ ਅਤੇ ਦਿਮਾਗ ਦੋਏ ਇਕੱਠੇ ਕੰਮ ਕਰਨ, ਉਹ ਗਾਣਾ ਕੁਦਰਤੀ ਤੌਰ 'ਤੇ ਵਧੀਆ ਹੀ ਬਣਦਾ।
ਹੂੰ।
ਇੱਕ ਹਮੇਸ਼ਾ ਹੀ ਇਹ ਜਿਹੜੀ ਰਾਈਟਰ ਦੀ ਹੁੰਦੀ ਆ ਨਾ ਇੱਕ ਕੰਪੋਜੀਸ਼ਨ ਬਣਾਈ ਹੋਈ, ਜਿੰਨੇ ਵੀ ਗਾਣੇ ਮੇਰੇ ਮਤਲਬ ਲੋਕਾਂ ਨੂੰ ਪਸੰਦ ਆਏ ਨੇ, ਜ਼ਿਆਦਾਤਰ ਦੀ ਜਿਹੜੀ ਕੰਪੋਜੀਸ਼ਨ ਉਹ ਮੇਰੀ ਬਣਾਈ ਹੋਈ ਸੀ, ਕਿਉਂਕਿ ਇੱਕ ਰਾਈਟਰ ਦੀ ਜਿਹੜੀ ਉਹਨੂੰ ਪਤਾ ਹੁੰਦਾ ਗਾਣੇ ਦੇ ਫੀਲ ਦਾ ਰਾਈਟਰ ਨੂੰ।
ਹਾਂਜੀ ਹਾਂ ਜੀ। ਓਕੇ।
ਅਤੇ ਰਵਿੰਦਰ ਭਾਜੀ ਕਾਫੀ ਹੱਦ ਤੱਕ ਉਹਨਾਂ ਦੇ ਸੁਭਾਅ 'ਚ ਹੈਗੀ ਆ ਗੱਲ ਇਹ ਵੀ ਮੇਰੇ ਗਾਣਿਆਂ ਨੂੰ ਉਹ ਪਹਿਲਾਂ ਮੇਰੀ ਕੰਪੋਜੀਸ਼ਨ ਪੁੱਛਦੇ ਵੀ ਤੇਰੀ ਕੀ ਕੰਪੋਜੀਸ਼ਨ ਆ, ਤੂੰ ਮੈਨੂੰ ਗਾ ਕੇ ਉੱਦਾਂ ਕਰ ਵੀ ਫਿਰ ਮੈਂ।
ਅੱਛਾ ਅੱਛਾ ਰਾਮਾ ਜੀ, ਮੇਰੇ ਖਿਆਲ 'ਚ ਇਹ ਵੀ ਆ ਕਿ ਜਦੋਂ ਤੁਸੀਂ ਹੁਣ ਲਿਖਦੇ ਹੋ, ਇੱਕ ਮਾਈਂਡ 'ਚ ਹੁੰਦਾ ਵੀ ਤੁਸੀਂ ਮੰਨ ਲਓ Ravinder Grewal ਹੋਣਾਂ ਲਈ ਲਿਖਦੇ ਹੋ, ਤਾਂ ਤੁਹਾਡੇ ਦਿਮਾਗ 'ਚ ਉਹਨਾਂ ਦੀ ਵਾਇਸ ਵੀ ਘੁੰਮ ਰਹੀ ਹੁੰਦੀ ਆ ਵੀ ਇੱਥੇ ਤੱਕ ਇਹ ਚੜੂ, ਇੱਥੋਂ ਮੋੜਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇੱਕ ਉਹਨਾਂ ਦਾ ਦਾਇਰਾ ਜਿਹਾ ਵੀ ਪਤਾ ਹੁੰਦਾ ਨਾ ਵੀ ਆਪਾਂ ਨੂੰ ਕਿੱਦਾਂ ਦੇ ਗੀਤ ਗਾਉਂਦੇ ਨੇ ਜੀ।
ਹਾਂ ਹਾਂ।
ਮਤਲਬ ਹੁਣ ਕਈ ਸਿੰਗਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਮੈਂ ਗਾਣੇ, ਹਰ ਗਾਣਾ ਹਰ ਸਿੰਗਰ ਨੂੰ ਨਹੀਂ ਭੇਜਦੇ, ਮਤਲਬ ਪਤਾ ਹੁੰਦਾ ਵੀ ਇਹ ਜੋਨਰ ਉਹਨਾਂ ਦਾ, ਉੱਦਾਂ ਦੇ ਗਾਣੇ ਇਹ ਗਾਉਣਗੇ ਵੀ ਇਹ ਗਾ ਸਕਦੇ ਨੇ, ਉਹਨੂੰ ਭੇਜਦੇ ਆ।
ਹੂੰ। ਹਾਂ।
ਮਤਲਬ ਉਹ ਉੱਦਾਂ ਜਿਵੇਂ ਹੁਣ ਗੋਰੇ ਬਾਈ ਨੂੰ ਮੈਂ ਹੋਰ ਜੋਨਰ ਦੇ ਗਾਣੇ ਭੇਜਦਾ, ਰਵਿੰਦਰ ਬਾਈ ਹੁਣਾਂ ਨੂੰ ਹੋਰ ਭੇਜਦਾ, ਮਤਲਬ ਜਿਵੇਂ ਦੁਰਗਾ ਰੰਗੀਲਾ ਜੀ ਨੂੰ ਭੇਜਣਾ ਹੋਵੇ ਹੋਰ ਭੇਜੂੰਗਾ, ਜਾਂ ਕਿਸੇ ਨਵੇਂ ਸਿੰਗਰ ਨੂੰ ਭੇਜਣਾ ਹੋਵੇ ਉਹਨਾਂ ਨੂੰ ਹੋਰ।
ਹੂੰ। ਡਿਊਟ ਤਾਂ ਨਹੀਂ ਲਿਖਿਆ ਜੀ? ਡਿਊਟ ਤਾਂ ਨਹੀਂ ਲਿਖਿਆ ਜੀ?
ਡਿਊਟ ਮੈਂ ਲਿਖਦਾ ਪਰ ਘੱਟ ਲਿਖਦਾ ਥੋੜ੍ਹੇ ਜਿਹੇ, ਉੱਦਾਂ ਲਿਖ ਦਿੰਦਾ ਤਾਂ ਭੁਪਿੰਦਰ ਗਿੱਲ ਬਾਈ ਉਹਨਾਂ ਨੇ ਗਾਏ ਜਿਹੜੀ ਡਿਊਟੀ ਸੀਗਾ, ਅਫਸਾਨਾ ਖਾਨ ਦੀ ਭੈਣ ਰਜ਼ੀਆ ਸੁਲਤਾਨ ਨੇ ਜਿਹੜਾ ਗਾਣਾ ਗਾਇਆ ਸੀ ਉਹ ਵੀ ਡਿਊਟੀ ਸੀਗਾ।
ਹਾਂ।
ਮਤਲਬ ਕਈ ਗਾਣੇ ਇਹੋ ਜਿਹੇ ਨੇ ਜਿਹੜੇ ਡਿਊਟ ਆਏ ਹੋਏ ਨੇ ਮਾਰਕੀਟ 'ਚ। ਅਤੇ ਉਹ
ਅੱਛਾ ਰਮਨ ਜੀ, ਲੋਕ ਤੱਥ ਕਾਫੀ ਪਪੂਲਰ ਹੋਏ ਸੀ ਤੁਹਾਡੇ।
ਹਾਂਜੀ ਹਾਂ,
ਲੋਕ ਤੱਥ ਨੇ, ਕਿਉਂਕਿ ਉਹ 'ਚ ਇੱਕ ਅਲੱਗ ਸ਼ੇਡ ਆ, ਉਹ ਸੁਸਾਇਟੀ ਦੀ ਇੱਕ ਸੱਚਾਈ ਆ ਜਿਹੜੀ ਉਹ ਦੇਣੀ ਹੁੰਦੀ ਆ, ਜਿਹਦੇ ਵਿੱਚੋਂ ਸਿੱਖਿਆ ਵੀ ਆ।
ਬਿਲਕੁਲ ਜੀ, ਹਾਂਜੀ ਹਾਂ, ਹਾਂਜੀ ਹਾਂ,
ਲੋਕ ਤੱਥ ਜਿਹੜੇ ਆ ਉਹ ਕਾਫੀ ਪਪੂਲਰ ਹੋਏ ਨੇ, ਕਿਵੇਂ ਫਿਰ ਉਹ ਕਿੱਥੋਂ ਕੁ ਪਣਪਦੇ ਆ ਉਹ ਪਾਤਰ ਜੀ?
ਹਾਂਜੀ ਹਾਂਜੀ। ਅਸਲ 'ਚ ਨਾ ਵੀਰ ਜੀ ਜਿਹੜਾ ਆਪਣਾ ਹੁੰਦਾ ਲਿਖਣ ਵਾਲੇ ਦਾ ਇੱਕ ਹੁੰਦਾ ਕੀੜਾ ਅੰਦਰ ਆ, ਜਦੋਂ ਉਹਦਾ ਕੋਈ ਦੁੱਖ ਆਉਂਦਾ, ਖੁਸ਼ੀ ਆਉਂਦੀ ਆ, ਉਹਨੇ ਲਿਖ ਕੇ ਹੀ ਜ਼ਾਹਰ ਕਰਨੀ ਹੁੰਦੀ ਆ ਆਪਦੀ ਭੜਾਸ, ਆਪਾਂ ਕਹਿ ਦਈਏ ਜਿਹੜੀ ਅੰਦਰੋਂ ਕੱਢਣੀ ਆ, ਉਹ ਲਿਖ ਕੇ ਉਹਦਾ ਤਰੀਕਾ ਹੁੰਦਾ ਲਿਖਣ ਵਾਲੇ ਦਾ ਇੱਕ।
ਜੀ। ਹੂੰ। ਜੀ।
ਕਿਸੇ ਨੂੰ ਹੁੰਦਾ ਵੀ ਕੋਈ ਗੱਲ ਹੈ ਕਿ ਉਹਨੇ ਗੁੱਸੇ 'ਚ ਮਤਲਬ ਗਾਲ ਕੱਢ ਕੇ ਜ਼ਾਹਰ ਕਰਤੀ, ਕਿਸੇ ਨੇ ਉੱਦਾਂ ਹਾਈਪਰ ਜਿਹਾ ਹੋ ਕੇ ਬੋਲ ਕੇ ਉੱਚੀ ਜ਼ਾਹਰ ਕਰਤੀ।
ਹੂੰ
ਮਤਲਬ ਲਿਖਣਾ, ਜਿਹਨੂੰ ਲਿਖਣਾ ਆਉਂਦਾ ਉਹਦੇ ਅੰਦਰ ਕੀੜਾ, ਉਹ ਲਿਖ ਕੇ ਆਪਦੀਆਂ ਗੱਲਾਂ ਜ਼ਾਹਰ ਕਰਦਾ ਗਾ।
ਹੂੰ। ਵੀ ਪਿੰਚ ਹੁੰਦਾ ਉਹ ਦੱਸਦਾ ਪਿੰਚ ਹੋਈ ਗੱਲ।
ਹਾਂ, ਉਹ ਕੁਛ ਵੀ ਗੱਲ ਮਹਿਸੂਸ ਹੁੰਦੀ ਆ ਤਾਂ ਹੁੰਦਾ ਵੀ ਆਪਾਂ ਯਾਰ ਇਹਨੂੰ ਲਿਖੀਏ, ਚਾਹੇ ਸਹੀ ਹੈ ਚਾਹੇ ਗਲਤ ਹੈ।
ਹੂੰ।
ਅਤੇ ਇੱਕ ਮੇਰਾ ਲੋਕ ਤੱਥ ਆ, ਉਹਦੀ ਹਰ ਇੱਕ ਗੱਲ ਮੈਂ ਇੱਦਾਂ ਦੁਨੀਆਂਦਾਰੀ ਨੂੰ ਦੇਖ ਕੇ ਮੈਨੂੰ ਇਕੱਲੀ ਇਕੱਲੀ ਗੱਲ ਆਪਾਂ ਕਹਿ ਦਈਏ ਮੇਰੀ ਜ਼ਿੰਦਗੀ ਦਾ ਤਜਰਬਾ ਉਹ ਲੋਕ ਤੱਥ ਦੇ ਵਿੱਚ ਹੈ।
ਠੀਕ ਹੈ ਜੀ। ਜੀ। ਵਾਹ ਜੀ ਵਾਹ।
ਅਤੇ ਉਹ ਹੈਗਾ, ਕਹਿੰਦਾ ਚੰਗੇ ਬੰਦੇ ਰਹਿੰਦੀ ਦੁਨੀਆ ਤੱਕ ਜਿਉਂਦੇ ਨੇ, ਉਮਰ ਲਮੇਰੀ ਹੁੰਦੀ ਨਹੀਂ ਕਦੇ ਮਾੜੇ ਧੰਦੇ ਦੀ।
ਹੂੰ। ਵਾਹ।
ਘਿਓ ਵਿਟਾਮਿਨ ਖਾ ਕੇ ਕਦੇ ਦਲੇਰੀ ਆਵੇ ਨਾ, ਸ਼ਾਫੀ ਪੀ ਕੇ ਨੀਤ ਸਾਫ਼ ਨਹੀਂ ਹੁੰਦੀ ਬੰਦੇ ਦੀ।
ਹੂੰ। ਵਾਹ।
ਜਾਨ ਪਿਆਰੀ ਹੋ ਜੇ ਜਿਹਨੂੰ ਵੱਧ ਕੇ ਅਣਖਾਂ ਤੋਂ, ਵੈਰੀ ਨੂੰ ਫਿਰ ਸੱਥ ਵਿਚਾਲੇ ਵੱਢ ਨਹੀਂ ਸਕਦਾ।
ਹੂੰ।
ਪਿੱਠ ਤੇ ਵਾਰ ਚਲਾਉਣਾ ਜਿਹਦੀ ਫਿਤਰਤ ਬਣ ਜਾਵੇ, ਉਹ ਯਾਰੀ ਲਾ ਕੇ ਡੰਗ ਮਾਰਨਾ ਛੱਡ ਨਹੀਂ ਸਕਦਾ।
ਵਾਹ।
ਵਿਆਹ ਪਿੱਛੋਂ ਵੀ ਕਰਦੀ ਜਿਹੜੀ ਸੰਗ ਬਗਾਨੇ ਦਾ, ਬਹੁਤਾ ਚਿਰ ਨਹੀਂ ਸਹੁਰਿਆਂ ਕੋਲੋਂ ਭੇਦ ਲੁਕੋ ਸਕਦੀ।
ਹੂੰ ਹੂੰ
ਤੱਕੇ ਵੀਰ ਦਿਆਂ ਯਾਰਾਂ ਨੂੰ ਜੋ ਅੱਖ ਮਸਤਾਨੀ ਨਾਲ, ਉਹ ਮੁਟਿਆਰ ਨਹੀਂ ਭੈਣ ਕਹਾਉਣ ਦੇ ਕਾਬਿਲ ਹੋ ਸਕਦੀ।
ਹੂੰ
ਆਪਣੇ ਅੰਦਰ ਖੋਟ ਨਾ ਦਈਏ ਦੋਸ ਬਗਾਨੇ ਨੂੰ, ਹਰ ਕੁੰਡੀ ਮੁੱਛ ਵਾਲਾ ਸ਼ਖਸ ਅਵਾਰਾ ਨਹੀਂ ਹੁੰਦਾ।
ਹੂੰ।
ਔਰਤ ਲਈ ਵੀ ਹੁੰਦਾ ਖਿਆਲ ਜ਼ਰੂਰੀ ਇੱਜ਼ਤ ਦਾ, ਸਭ ਕੰਮਾਂ ਵਿੱਚ ਮਰਦ ਹਮੇਸ਼ਾ ਮਾੜਾ ਨਹੀਂ ਹੁੰਦਾ।
ਵਾਹ।
ਅਤੇ ਇੱਕ ਨਾ ਮੈਂ ਕਿਤੇ ਖੜ੍ਹਾ ਸੀਗਾ ਮੇਰੇ ਮਿੱਤਰ ਦੀ ਦੁਕਾਨ 'ਤੇ, ਉੱਥੇ ਕੋਈ ਬੰਦਾ ਆਇਆ ਅਤੇ ਉਹ ਗੱਲ ਕਰਨ ਲੱਗ ਗਿਆ, ਉਹ ਕਹਿੰਦਾ ਕੱਲ੍ਹ ਯਾਰ ਤੂੰ ਕਿੱਥੇ ਗਿਆ ਸੀ?
ਜੀ
ਉਹ ਕਹਿੰਦਾ ਕੱਲ੍ਹ ਯਾਰ ਮੈਂ ਗੁੜੀਆ ਨੂੰ ਹੋਸਟਲ ਛੱਡਣ ਚਲਿਆ ਗਿਆ ਸੀਗਾ।
ਜੀ।
ਅਤੇ ਉਹ ਕਹਿੰਦਾ ਠੀਕ ਹੈ। ਉਸ ਤੋਂ ਬਾਅਦ ਕੋਈ ਕੁੜੀ ਲੰਘੀ ਦੁਕਾਨ ਮੂਹਰੋਂ ਦੀ, ਉਹ ਕਹਿੰਦਾ ਇਹ ਕਿਹਦੀ ਕੁੜੀ ਆ? ਉਹ ਕਹਿੰਦਾ ਇਹ ਫਲਾਨੇ ਦੀ ਕੁੜੀ ਆ। ਅਤੇ ਉਹਨੇ ਉਹਦੇ ਬਾਰੇ ਥੋੜ੍ਹੀ ਭੱਦੀ ਸ਼ਬਦਾਵਲੀ ਵਰਤੀ ਬੰਦੇ ਨੇ।
ਹੂੰ ਹੂੰ
ਅਤੇ ਜਦੋਂ ਬੰਦਾ ਫਿਰ ਚਲਿਆ ਗਿਆ, ਜਿਹੜਾ ਉਹ ਮੇਰਾ ਮਿੱਤਰ ਸੀ, ਉਹ ਮੈਨੂੰ ਕਹਿੰਦਾ ਦੇਖ ਲੈ ਇਹਦੀ ਆਪ ਦੀ ਕੁੜੀ ਇਹ ਕੁੜੀ ਤੋਂ ਜ਼ਿਆਦਾ ਮੁਟਿਆਰ ਹੈ, ਇਹ ਕੁੜੀ ਤੋਂ ਜ਼ਿਆਦਾ ਸੋਹਣੀ ਹੈ, ਪਰ ਮਤਲਬ ਇਹ ਆਪਦੇ ਵਾਲੀ ਨੂੰ ਗੁੜੀਆ ਦੱਸ ਰਿਹਾ ਅਤੇ ਉਹਦੇ ਬਾਰੇ ਇੱਦਾਂ ਦੇ ਸ਼ਬਦ।
ਹੂੰ ਹੂੰ ਹੂੰ।
ਅਤੇ ਫਿਰ ਮੈਂ ਉੱਥੇ ਲਿਖਿਆ ਸੀਗਾ, ਕਹਿੰਦਾ ਕੀ ਫਾਇਦਾ ਦੱਸ ਗੁਰੂ ਘਰਾਂ ਵਿੱਚ ਨੱਕ ਰਗੜਨੇ ਦਾ, ਗਮ ਅਤੇ ਖੁਸ਼ੀਆਂ ਨਸ਼ਿਆਂ ਨਾਲ ਮਨਾਉਣਾ ਓਏ ਸੱਜਣਾ।
ਓਹੋ,
ਆਪਣੀ ਧੀ ਦੀ ਗੱਲ ਕਰੇ ਤਾਂ ਗੁੱਡੀ ਕਹਿਣਾ ਏ, ਦੂਜੇ ਦੀ ਨੂੰ ਨੱਢੀ ਆਖ ਬੁਲਾਉਣਾ ਓਏ ਸੱਜਣਾ। ਜਦ ਵੱਜਦੀ ਐ ਆਪਣੇ ਹੁੰਦੀ ਪੀੜ ਉਦੋਂ ਯਾਰਾ, ਹੁੰਦਾ ਨਹੀਂ ਅਹਿਸਾਸ ਕਦੇ ਦੂਜੇ ਦਾ ਦਰਦਾਂ ਦਾ। ਗੋਲੀ ਵਾਂਗੂ ਜਾ ਦੁਸ਼ਮਣ ਦੀ ਹਿੱਕ ਵਿੱਚ ਵੱਜਦੇ ਨੇ, ਅੱਖੀਆਂ ਨਾਲ ਨਿਸ਼ਾਨੇ ਲਾਉਣਾ ਕੰਮ ਨਹੀਂ ਮਰਦਾਂ ਦਾ।
ਵਾਹ।
ਅਤੇ
ਹਾਂ, ਦੁਬਾਰਾ ਥੋੜ੍ਹਾ ਦੱਸਿਓ, ਥੋੜ੍ਹਾ ਜਿਹੜਾ ਬਗਾਨੀ ਵਰਡਿੰਗ ਕੀ ਸੀ, ਦੁਬਾਰਾ ਹੀ ਕਰਿਓ।
ਉਹ ਹੈਗਾ ਸੀਗਾ ਜੀ, ਕਹਿੰਦਾ ਕੀ ਫਾਇਦਾ ਦੱਸ ਗੁਰੂ ਘਰਾਂ ਵਿੱਚ ਨੱਕ ਰਗੜਨੇ ਦਾ, ਗਮ ਤੇ ਖੁਸ਼ੀਆਂ ਨਸ਼ਿਆਂ ਨਾਲ ਮਨਾਉਣਾ ਓਏ ਸੱਜਣਾ।
ਹੂੰ ਹੂੰ
ਆਪਣੀ ਧੀ ਦੀ ਗੱਲ ਕਰੇ ਤਾਂ ਗੁੱਡੀ ਕਹਿਣਾ ਏ, ਦੂਜੇ ਦੀ ਨੂੰ ਨੱਢੀ ਆਖ ਬੁਲਾਉਣਾ ਓਏ ਸੱਜਣਾ।
ਹੂੰ।
ਜਦ ਵੱਜਦੀ ਐ ਆਪਣੇ ਹੁੰਦੀ ਪੀੜ ਉਦੋਂ ਯਾਰਾ, ਹੁੰਦਾ ਨਹੀਂ ਅਹਿਸਾਸ ਕਦੇ ਦੂਜੇ ਦਿਆਂ ਦਰਦਾਂ ਦਾ।
ਵਾਹ। ਹੂੰ।
ਗੋਲੀ ਵਾਂਗੂ ਜਾ ਦੁਸ਼ਮਣ ਦੀ ਹਿੱਕ ਵਿੱਚ ਵੱਜਦੇ ਨੇ, ਅੱਖੀਆਂ ਨਾਲ ਨਿਸ਼ਾਨੇ ਲਾਉਣਾ ਕੰਮ ਨਹੀਂ ਮਰਦਾਂ ਦਾ।
ਕਿਆ ਬਾਤ ਹੈ, ਓਏ ਹੋਏ ਓਏ ਹੋਏ, ਸੱਚੀ ਉਹ ਲਿਖਣਾ ਨਾ ਜਿਹੜਾ ਪੂਰਾ ਸੱਚ, ਪੂਰੀ ਤਸਵੀਰ ਬਿਆਨ ਕਰ ਦੇਣੀ ਆ।
ਅਤੇ ਇੱਕ ਇਹਦਾ ਅੰਤਰਾ ਹੈਗਾ ਜੀ। ਹਾਂਜੀ ਹਾਂ, ਹਾਂਜੀ ਹਾਂ। ਅਤੇ ਇੱਕ ਇਹਦਾ ਅੰਤਰਾ ਹੈਗਾ ਜੀ, ਕਹਿੰਦਾ ਹੱਦੋਂ ਵੱਧ ਕੰਜੂਸੀ ਕਰਨੀ ਮਾੜੀ ਹੁੰਦੀ ਏ, ਪਰ ਕਿਰਤ ਅਤੇ ਕਿਰਸ ਜ਼ਰੂਰੀ ਹੁੰਦੀ ਦੁਨੀਆਂਦਾਰਾਂ ਲਈ।
ਹੂੰ। ਹਾਂ
ਚੰਗਾ ਹੀ ਸਿੱਖਦਾ ਜਿਹੜਾ ਸੰਗਤ ਕਰਦਾ ਚੰਗਿਆਂ ਦੀ, ਚੰਗੀ ਸੋਚ ਜ਼ਰੂਰੀ ਹੁੰਦੀ ਸ਼ੁੱਧ ਵਿਚਾਰਾਂ ਲਈ।
ਹਾਂ,
ਛਾਤੀ ਮਾਪੀ ਜਾ ਸਕਦੀ ਆ ਰਾਮੇ ਜੈਨਪੁਰੀ, ਪਰ ਜਿਗਰਾ ਨਹੀਂ ਕਿਸੇ ਚੀਜ਼ ਨਾਲ ਮਿਣਿਆ ਜਾ ਸਕਦਾ।
ਕਿਆ ਬਾਤ ਹੈ,
ਝੂਠ ਬੋਲ ਕੇ ਪੈਸੇ ਖਾਵੇ ਜੋ ਮਾਸ਼ੂਕਾਂ ਤੋਂ, ਉਹ ਬੰਦਾ ਨਹੀਂ ਬੰਦਿਆਂ ਦੇ ਵਿੱਚ ਗਿਣਿਆ ਜਾ ਸਕਦਾ।
ਹਾਏ ਕਿਆ ਬਾਤ ਹੈ ਸੱਚੀ।
ਹਾਂਜੀ, ਇਹ ਲੋਕ ਤੱਥ ਹੈ ਜੀ, ਇਹ ਰਵਿੰਦਰ ਬਾਈ ਨੂੰ ਵੀ ਬਹੁਤ ਪਸੰਦ ਹੈ। ਇਹ ਤਾਂ ਮਤਲਬ ਬਾਈ ਇਹ ਲੋਕ ਤੱਥ ਹੈ, ਰਵਿੰਦਰ ਬਾਈ ਲਾਈਵ ਗਾਉਂਦੇ ਨੇ ਅਤੇ ਉੱਦਾਂ ਉਹਨਾਂ ਨੇ PTC ਦੇ ਇੱਕ ਵਾਰ ਗਾਤਾ ਸੀ ਗਾਣਾ, ਮਤਲਬ ਉੱਦਾਂ ਕਿਸੇ ਪ੍ਰੋਗਰਾਮ 'ਚ, ਅਤੇ ਹਰ ਲਾਈਵ 'ਚ ਉਹਨਾਂ ਦਾ ਗਾਣਾ ਇਹ ਗਾਉਂਦੇ ਹੀ ਗਾਉਂਦੇ ਨੇ।
ਅੱਛਾ। ਹੂੰ
ਮਤਲਬ ਮੈਨੂੰ ਕਿੰਨੇ ਹੀ ਨਵੇਂ ਸਿੰਗਰ ਨੇ ਜਿਹੜੇ ਮੇਰੇ ਸਟੇਜਾਂ 'ਤੇ ਗਾਉਂਦੇ ਨੇ, ਮਤਲਬ ਆਪਾਂ ਕਹਿ ਦਈਏ ਪੋਪੂਲਰ ਸਿੰਗਰ, ਜਿਹੜੇ ਗਾਣੇ ਨੂੰ ਬਹੁਤ ਹੀ ਜਾਣੀ ਲੋਕਾਂ ਜਿਹੜੇ ਨਾਮਵਰ ਸਿੰਗਰ ਨੇ ਉਹ ਇਹ ਗਾਣੇ ਨੂੰ ਸਟੇਜਾਂ 'ਤੇ ਲਾਈਵ ਗਾਉਂਦੇ ਨੇ ਅਤੇ ਮੈਨੂੰ ਕਾਲਾਂ ਕਰਦੇ ਨੇ, ਬਾਈ ਮੈਂ ਗਾਣਾ ਕਰ ਲਾਂ, ਮੈਂ ਗਾਣਾ ਕਰ ਲਾਂ।
ਹੂੰ। <laughs>
ਅਤੇ ਉੱਦਾਂ ਦਾ ਇਹ ਗਾਣਾ ਇੱਦਾਂ ਦਾ ਗਾਣਾ ਵੀ ਘੱਟੋ ਘੱਟ 10-15 ਸਿੰਗਰ ਇਹੋ ਜਿਹੇ ਹੋਣਗੇ ਜਿਹੜੇ ਮੈਨੂੰ ਐਂ ਕਹਿ ਰਹੇ ਨੇ ਵੀ ਗਾਣਾ ਬਾਈ ਮੈਂ ਕਰਨਾ, ਇਹ ਮੈਂ ਕਰਨਾ। ਉਹ ਤਾਂ ਮੈਂ ਹੁਣ ਰਵਿੰਦਰ ਬਾਈ ਨੂੰ ਉਹ ਗਾਉਂਦੇ ਨੇ ਗਾਣਾ ਮੇਰਾ, ਅਤੇ ਇਸ ਕਰਕੇ ਮੈਂ ਕਿਸੇ ਨੂੰ ਹੋਰ ਹਾਂ ਨਹੀਂ ਕੀਤੀ।
ਕਿਆ ਬਾਤ ਹੈ। ਹੂੰ
ਪਰ ਗਾਣਾ ਮਤਲਬ ਇਹ ਇੰਨਾ ਹਰ ਬੰਦੇ ਨੂੰ ਇਹ ਦਿਲ ਨੂੰ ਲੱਗਦਾ ਜੀ ਗਾਣਾ, ਸਰੋਤਿਆਂ ਨੂੰ ਵੀ ਜਦੋਂ ਆਪਾਂ ਕਹਿ ਦਈਏ ਇੱਕ ਵਾਰ ਸੁਣਾ ਤਾਂ ਕਈ ਵਾਰ ਇਹਦੀ ਡਿਮਾਂਡ ਵੀ ਆ ਜਾਂਦੀ ਆ ਉੱਦਾਂ।
ਹੂੰ। ਯਾਨੀ ਕਿ ਕਲਮ ਹੈ ਨਾ, ਜਦੋਂ ਉਹ ਫਿਰ ਸੱਚ ਲਿਖਦੀ ਆ, ਉਹ ਦਿਲ ਤੱਕ ਪਹੁੰਚਦੇ ਨੇ ਉਹ ਸ਼ਬਦ ਨੇ ਜਿਹੜੇ ਉਹ ਉਕਰੇ ਜਾਂਦੇ ਆ।
ਹਾਂਜੀ ਹਾਂਜੀ ਹਾਂ, ਬਿਲਕੁਲ। ਅੱਜ ਕੱਲ੍ਹ ਹਾਂ ਚੰਗਾ ਸੁਣਨ ਵਾਲੇ ਵੀ ਹੈਗੇ ਜੀ ਹਰ ਤਰ੍ਹਾਂ ਦਾ, ਮਤਲਬ ਆਪਾਂ ਕਹਿ ਦਈਏ ਜਿਹੜਾ ਆਪਾਂ ਹੁਣ ਜਿਹੜਾ ਯੂਥ ਆ ਉੱਦਾਂ ਦੀਆਂ ਗੱਲਾਂ ਜਿਹੋ ਜਿਹੀ ਉਮਰ ਦੇ ਹਿਸਾਬ ਨਾਲ ਹੈ ਨਾ।
ਹੂੰ ਹੂੰ
ਹੁਣ ਜਿਹੜਾ ਗਾਣਾ ਆਪਣਾ ਫਿਲਮ Blue van ਦੇ ਵਿੱਚ ਆ ਰਿਹਾ, ਇਹ ਯੂਥ ਨੂੰ ਹੀ ਆਪਾਂ ਕਹਿ ਦਈਏ ਇਹਦੇ ਨਾਲ ਯੂਥ ਨਾਲ ਰਿਲੇਟ ਕਰਦਾ ਗਾਣਾ, ਅਤੇ ਉਹਨਾਂ ਦੀ ਇਹ ਫੀਲਿੰਗ ਆ, ਫੀਲਿੰਗ ਅੰਦਰੋਂ ਮੇਰੀ ਇਹ ਅਸਲ 'ਚ ਇਹ ਮੇਰੀ ਖੁਦ ਦੀ ਵੀ ਫੀਲਿੰਗ ਹੈਗੀ ਆ, ਕਿਉਂਕਿ ਹਰ ਬੰਦੇ ਦਾ ਇੱਕ ਹੁੰਦੀ ਆ ਵਿਚਾਰਧਾਰਾ ਵੀ ਹਰ ਇੱਕ ਕਿੱਦਾਂ ਦਾ ਸੋਚਦਾ ਕਿੱਦਾਂ।
ਹੂੰ। ਹਾਂ, ਦੱਸਾਂ ਕੀ ਆ, ਇਹ ਜਦੋਂ ਤੁਸੀਂ ਉੱਥੇ ਚੜ੍ਹਦੀ ਕਲਾ ਵਾਲਾ ਗਾਣਾ ਗਾਇਆ, ਉਹ ਸੱਚੀ ਚੜ੍ਹਦੀ ਕਲਾ ਆਉਂਦੀ ਵੀ ਆ ਮਨ 'ਚ ਨਾ, ਇੱਕ ਪ੍ਰਸੰਨਤਾ ਹੈ ਜਿਹੜੀ ਪੋਜ਼ੀਟਿਵ ਥਾਟ ਆਉਂਦਾ।
ਹਾਂ ਹਾਂਜੀ ਹਾਂਜੀ ਹਾਂ, ਹਾਂਜੀ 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 ਹਾਂ,
ਤੇ ਅਖੀਰ 'ਚ ਇੱਕ ਜਾਂਦੇ ਜਾਂਦੇ ਸਵਾਲ ਵੀ ਆ, ਤੇ ਸਵਾਲ ਤੋਂ ਬਾਅਦ ਇਹ ਆਖੀਏ ਕਿ ਮੇਰੇ ਖੁਦ ਦੇ ਵਿਚਾਰ ਵੀ ਨੇ, ਜਦੋਂ ਲਿਖਦਾ ਕੋਈ ਵੀ, ਤੁਸੀਂ ਵੀ ਲਿਖਦੇ ਹੋ, ਸਿੱਧੂ ਮੂਸੇਵਾਲੇ ਨੇ ਵੀ ਲਿਖੇ ਸਨ, ਤੇ ਉਹਦਾ ਜਦੋਂ ਵਿਛੋੜਾ ਹੋਇਆ ਤੇ ਉਹਦੇ ਦੁੱਖ 'ਚ ਜਾਂ ਉਹਦੇ ਵਿਛੋੜੇ 'ਚ ਉਦੋਂ ਵੀ ਕਲਮਾਂ ਨੇ ਬੜਾ ਕੁਝ ਲਿਖਿਆ।
ਹਾਂਜੀ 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 ਬਾਈ, ਮੈਂ ਨਾ ਇੱਕ ਮੈਂ ਪੋਸਟ ਵੀ ਪਾਈ ਸੀ ਫੇਸਬੁੱਕ ਤੇ, ਇੰਸਟਾ 'ਤੇ, ਅਤੇ ਉਹ ਸੀਗਾ ਕਹਿੰਦਾ ਵੀ ਮਤਲਬ ਲੋਕਾਂ ਦਾ ਕੀ ਹੋ ਗਿਆ, ਮਤਲਬ ਬੰਦੇ ਨੂੰ ਨਾ ਜਿਉਂਦੇ ਨੂੰ ਨਹੀਂ ਕੋਈ ਚੰਗਾ ਸਮਝਦਾ।
ਤੁਸੀਂ ਕੁਝ ਉਦੋਂ? ਜੀ ਜੀ। ਹੂੰ।
ਸਿੱਧੂ ਬਾਈ ਵੀ ਜਦੋਂ ਜਿਉਂਦਾ ਸੀਗਾ ਅਤੇ ਉਹਦੀਆਂ ਮਤਲਬ ਲੱਤਾਂ ਖਿੱਚਣ 'ਤੇ ਹੀ ਲੱਗੇ ਰਹੇ ਨੇ ਲੋਕ।
ਹਾਂ
ਮੈਂ ਦੇਖਦਾ ਜ਼ਿਆਦਾਤਰ ਵੀਡੀਓ ਜਿੰਨਾ ਵੀ ਹੈਗਾ, ਜਿੰਨਾ ਉਹਨਾਂ ਦਾ ਨਾਂ ਸੀ, ਉਨੇ ਹੀ ਲੋਕ ਉਹਨਾਂ ਦੇ ਖਿਲਾਫ ਬੋਲਦੇ ਸੀਗੇ, ਅਤੇ ਉਹ ਤਾਂ ਆਪਣੀ ਕਲਾ ਨਾਲੇ ਦੱਬ ਕੇ ਲੈ ਕੰਮ ਨੇ, ਲੋਕਾਂ ਨੇ ਕਸਰ ਨਹੀਂ ਛੱਡੀ ਕੋਈ।
ਜੀ। ਹੂੰ। ਹਾਂ, ਲੋਕਾਂ ਨੇ ਤਾਂ ਦੱਬ ਲਿਆ ਸੀ ਉਹ।
ਅਤੇ ਹਾਂਜੀ ਹਾਂ, ਅਤੇ ਜਦੋਂ ਉਹਨਾਂ ਦੀ ਆਪਾਂ ਕਹਿ ਦਈਏ ਵੀ ਡੈਥ ਹੋ ਗਈ, ਚੜ੍ਹਾਈ ਕਰਕੇ ਉਹ ਸੰਸਾਰ ਤੋਂ, ਅਤੇ ਉਸ ਤੋਂ ਬਾਅਦ ਲੋਕਾਂ ਨੇ ਉਹਨਾਂ ਦੀ ਮਤਲਬ ਫੇਸਬੁੱਕ 'ਤੇ ਹਨੇਰੀ ਲਿਆਤੀ ਉਹਨਾਂ ਦੀ ਪ੍ਰਸ਼ੰਸਾ 'ਚ, ਅਤੇ ਲੋਕ ਕਹਿਣ ਲੱਗ ਗਏ ਵੀ ਮੈਂ ਤਾਂ ਸੁਣਿਆ ਹੀ ਹੋਣਾ ਯਾਰ, ਬਹੁਤ ਚੰਗਾ ਲਿਆ, ਹੁਣ ਸੁਣਿਆ ਚੰਗਾ।
ਹੂੰ। ਹਮਦਰਦੀ, ਹਾਂ। ਹੂੰ
ਮਤਲਬ ਫਿਰ ਤੁਸੀਂ ਖਿਲਾਫ ਉੱਦਾਂ ਹੀ ਬੋਲੀ ਗਏ। ਉੱਦਾਂ ਮੇਰਾ ਇੱਕ ਹੈਗਾ ਸੀਗਾ, ਕਹਿੰਦਾ ਵੀ ਬੰਦਾ ਚੱਲਿਆ ਜਾਂਦਾ ਉਹਦੀ ਰੂਹ ਸੋਚਦੀ ਹੈ।
ਹੂੰ
ਅਤੇ ਸਿੱਧੂ ਬਾਈ ਵੀ ਜਦੋਂ ਪਿਆ ਹੋਊਗਾ ਉੱਥੇ ਲੋਕਾਂ ਹੀ ਲੋਕ ਇਕੱਠੇ ਆਏ ਨੇ, ਪਿਆਰ ਕਰਨ ਵਾਲੇ ਵੀ ਆਏ ਨੇ, ਅਤੇ ਹੇਟਰ ਵੀ ਹੋਣਗੇ ਵਿੱਚ ਜਿਹੜੇ ਮਤਲਬ ਫੋਰਮੈਲਿਟੀ ਲਈ ਹੀ ਆਏ ਹੋਣਗੇ ਜਾਂ ਨਾਂ ਚਮਕਾਉਣ ਲਈ ਵੀ ਆਏ ਹੁੰਦੇ ਨੇ।
ਹੂੰ। ਜੀ। ਹੂੰ ਹੂੰ
ਉਹ ਸੀਗੇ, ਕਹਿੰਦਾ ਰੂਹ ਸੋਚਦੀ ਹੈ, ਕਹਿੰਦਾ ਸਾਰੀ ਜ਼ਿੰਦਗੀ ਮੇਰੇ ਨਾਲ ਚਲਾਕੀ ਕੀਤੀ ਜਿਨ੍ਹਾਂ ਨੇ, ਹੁਣ ਖੌਰੇ ਕਿਉਂ ਇੰਨੇ ਭੋਲੇ ਭਾਲੇ ਹੋਏ ਬੈਠੇ ਨੇ, ਮੈਨੂੰ ਥੱਲੇ ਸੁੱਟਣ ਦੇ ਲਈ ਰਹੇ ਸਕੀਮਾਂ ਘੜਦੇ, ਜੋ ਅਰਥੀ ਮੇਰੀ ਚੁੱਕਣ ਦੇ ਲਈ ਕਾਹਲੇ ਹੋਏ ਬੈਠੇ ਨੇ, ਮੇਰੀਆਂ ਰਾਹਾਂ ਦੇ ਵਿੱਚ ਕੰਡੇ ਸਦਾ ਵਿਛਾਏ ਜਿਨ੍ਹਾਂ ਨੇ, ਫੁੱਲ ਚੁਗਣ ਲਈ ਰਾਖ ਮੇਰੀ ਦੇ ਦੁਆਲੇ ਹੋਏ ਬੈਠੇ ਨੇ, ਜਿਉਂਦੇ ਜੀ ਅਰਦਾਸ ਰਾਮਿਆਂ ਥੋੜ੍ਹੀ ਜਾਣੇ ਕਰਦੇ ਸੀ, ਅੱਜ ਅੰਤਮ ਅਰਦਾਸ ਮੇਰੀ ਤੇ ਬਾਹਲੇ ਹੋਏ ਬੈਠੇ ਨੇ, ਅੱਜ ਅੰਤਮ ਅਰਦਾਸ ਮੇਰੀ ਤੇ ਬਾਹਲੇ ਹੋਏ ਬੈਠੇ ਨੇ।
ਹੂੰ ਹੂੰ। ਓਏ ਹੋਏ ਹੋਏ। ਹੂੰ। ਉਹ ਇਹੀ ਸੱਚ ਹੁੰਦਾ ਜੀ, ਉਸ ਨੂੰ ਉਸ ਉਲਾਂਭੇ ਨੂੰ ਦੇਣਾ, ਪੇਸ਼ ਕਰਨਾ, ਲਿਖਣਾ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ OTT platform ਤੇ Blue van ਜਿਹੜੀ ਆ ਰਹੀ ਹੈ, ਧਮਾਕੇ ਕਰੇਗੀ, ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇਹਦੇ ਟਾਈਟਲ ਟਰੈਕ ਲਈ, ਤੇ ਰੱਬ ਅੱਗੇ ਦੁਆ ਹੈ ਤੁਹਾਡਾ ਕਾਫਲਾ ਹੋਰ ਵੱਡਾ ਹੋਏਗਾ।
ਹਾਂਜੀ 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 ਹਾਂ, ਧੰਨਵਾਦ ਜੀ, ਬਹੁਤ ਬਹੁਤ। ਹਾਂਜੀ ਹਾਂ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ।
ਤੇ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ ਜੀ। ਦੋਸਤੋ, ਬਹੁਤ ਬਹੁਤ ਮਿਹਰਬਾਨੀ, ਤੇ Blue van ਜ਼ਰੂਰ ਦੇਖਿਓ ਤੇ ਦੱਸਿਓ ਕਮੈਂਟ ਬਾਕਸ ਵਿੱਚ ਤੇ ਉਹਦਾ ਟ੍ਰੇਲਰ ਕਿਸ ਤਰ੍ਹਾਂ ਲੱਗਿਆ ਤੇ ਰਾਮਾ ਬਾਈ ਨੇ ਜਿਹੜਾ ਗਾਣਾ ਲਿਖਿਆ ਤੇ ਉਹ ਕਿਸ ਤਰ੍ਹਾਂ ਲੱਗਿਆ। ਧੰਨਵਾਦ ਜੀ, ਮਿਹਰਬਾਨੀ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।